ਸੁਰਜੀਤ ਸਿੰਘ ਜੀ।
ਤੇ ਕੀ ਗੱਲਬਾਤ ਹੋਈ ਹੈ?
ਗੱਲਬਾਤ ਸਰ, ਮੇਰਾ ਲੜਕਾ ਗੁਰਜੀਤ ਸਿੰਘ ਆ ਤੇ ਲਵਪ੍ਰੀਤ ਕੌਰ ਲੜਕੀ ਆ ਭਰੋਵਾਲ ਦੀ। ਉਹ ਲੜਕਾ ਮੇਰਾ ਅੱਠ ਮਹੀਨੇ ਹੋ ਗਿਆ ਘਰ ਨਹੀਂ ਆਇਆ। ਮੈਂ ਐਸਐਸਪੀ ਸਾਹਿਬ ਦੀ ਦਰਖਾਸਤ ਪਾਈ, ਉੱਥੇ ਵੀ ਉਹਨਾਂ ਨੇ ਸੁਣਾਈ ਨਹੀਂ ਕੋਈ ਆਪਣੀ ਹੋਈ। ਕੋਤਵਾਲ ਸਾਹਿਬ ਵੀ ਮੈਂ ਗਿਆ, ਉੱਥੇ ਵੀ ਕੋਈ ਸੁਣਾਈ ਨਹੀਂ ਉਹਨਾਂ ਨੇ ਹੈਗੀ ਕੀਤੀ। ਡੀਐਸਪੀ ਸਾਹਿਬ ਦੇ ਕੋਲ ਗਏ ਮੈਂ ਤੇ ਮੇਰੇ ਘਰ ਦੇ, ਪਰ ਉਸ ਤੋਂ ਬਾਅਦ ਜਦੋਂ ਨਹੀਂ ਹੋਈ ਤੇ ਫਿਰ ਅਸੀਂ ਕੋਰਟ ਵਿੱਚ ਕੇਸ ਆਇਆ ਜੀ ਤੇ ਕੋਰਟ ਕੇਸ ਦੇ ਵਿੱਚ ਵੀ ਹੁਣ ਤਿੰਨ ਮਹੀਨੇ ਹੋ ਗਏ ਤੇ ਮੈਂ ਤਰੀਕੇ ਜਾਂਦਾ ਵਾਂ, ਉਹ ਲੜਕੀ ਨਹੀਂ ਤਰੀਕੇ ਆਉਂਦੀ। ਸਾਡੇ ਪਰਿਵਾਰ ਨੂੰ ਕੋਈ ਵੀ ਗੱਲਬਾਤ ਹੁੰਦੀ ਆ ਤੇ ਜ਼ਿੰਮੇਵਾਰ ਇਹ ਸਾਰਾ ਪਰਿਵਾਰ ਹੋਊਗਾ। ਹੁਣ ਉਲਟੀਆਂ ਨੂੰ ਇਹ ਧਮਕੀਆਂ ਦਿੰਦੀ ਕੁੜੀ ਵੀ ਜੋ ਵੀ ਕੁਛ ਵਾ ਤੁਹਾਡੇ ਕੋਲ ਆ, ਸਾਨੂੰ ਤੇ ਸਾਡੇ ਲੜਕੇ ਦਾ ਪਤਾ ਨਹੀਂ ਹੈ ਕਿੱਥੇ ਆ ਕਿੱਥੇ ਨਹੀਂ।
ਕਿੰਨਾ ਚਿਰ ਹੋ ਗਿਆ ਤੁਹਾਡੇ ਬੇਟੇ ਨੂੰ ਗਏ?
ਬੇਟੇ ਗਏ ਨੂੰ ਅੱਠ ਮਹੀਨੇ ਹੋ ਗਏ, ਅੱਠ ਸੱਤ ਮਹੀਨੇ ਹੋ ਗਏ ਬੇਟੇ ਗਏ।
ਤੁਹਾਨੂੰ ਕੋਈ ਫੋਨ ਨਹੀਂ ਪਤਾ?
ਨਹੀਂ, ਕੋਈ ਫੋਨ ਨਹੀਂ ਆਉਂਦਾ ਜੀ, ਕੋਈ ਫੋਨ ਨਹੀਂ ਆਉਂਦਾ, ਕਿਉਂਕਿ ਇਹ ਇਹ ਉਹਨੇ ਨਿਊਜ਼ ਇੱਕ ਕੱਲ੍ਹ ਦੀ ਪਾਈ, ਉਹਦੇ 'ਚ ਕਹਿੰਦੀ ਮੈਂ ਉਹਦੇ ਨਾਲ ਦੋ ਸਾਲ ਕੇ ਪੰਜ ਸਾਲ ਕਹਿੰਦੀ ਰਹੀ ਹਾਂ। ਫਿਰ ਇਹਨਾਂ ਨੂੰ ਸਾਰਾ ਪਤਾ ਹੋਣਾ ਵੀ ਕਿੱਥੇ, ਸਾਨੂੰ ਤੇ ਪਤਾ ਹੀ ਨਹੀਂ ਹੈ। ਅਸੀਂ ਤਾਂ ਆਪਣਾ ਟਾਈਮ ਪਾਸ ਕਰਦੇ, ਜੋ ਵੀ ਸਾਡੇ ਛੇ ਵਜੇ ਕਰਨੀ ਹੈ ਦੁਕਾਨ, ਉੱਥੇ ਅਸੀਂ ਟਾਈਮ ਪਾਸ ਕਰਦੇ ਹਾਂ।
ਹੁਣ ਕੀ ਮੰਗ ਕਰਦੇ ਜੇ ਪ੍ਰਸ਼ਾਸਨ ਤੋਂ?
ਮੰਗ ਪ੍ਰਸ਼ਾਸਨ ਕੋਲ ਇਹੋ ਸਾਡੀ ਜੀ ਕਿ ਸਾਨੂੰ ਸਾਡੇ ਨਾਲ ਇਨਸਾਫ ਕੀਤਾ ਜਾਵੇ ਤੇ ਜਦ ਅਦਾਲਤ ਦੇ ਕੋਲ ਵੀ ਮੰਗ ਇਹੋ ਹੀ ਕਰਦੀ ਵੀ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਵਾ। ਤੇ ਇਹ ਕੋਈ ਵੀ ਸਾਡੇ ਪਰਿਵਾਰ ਦੇ ਵਿੱਚ ਘਟਨਾ ਵਾਪਰਦੀ, ਅਸੀਂ ਦੋਵੇਂ ਜੀ ਕਰਨੇ ਆ ਤੇ ਜ਼ਿੰਮੇਵਾਰ ਇਹ ਸਾਰਾ ਪਰਿਵਾਰ ਹੋਊਗਾ। ਇਹਦਾ ਲਵਪ੍ਰੀਤ ਕੌਰ ਦਾ ਮਾਂ, ਇਹਦਾ ਪਿਓ, ਇਹਦੀ ਭੈਣ ਜਿਹਦੀ ਮੈਂ ਐਪਲੀਕੇਸ਼ਨ ਇਹਨਾਂ ਦਾ ਨਾਂ ਦਿੱਤੀ ਹੈ, ਇਹ ਜ਼ਿੰਮੇਵਾਰ ਹੋਣਗੇ। ਇਹ ਮੰਗ ਵਾਈ ਹੈ।
ਇਹਨਾਂ ਦੀ ਵੀਰ ਜੀ ਅਸੀਂ ਗੋਇੰਦਵਾਲ ਦਰਖਾਸਤ ਦਿੱਤੀ, ਸਾਡਾ ਕੇਸ ਵੀ ਲੱਗਾ ਵਾ, ਸਾਡੀ ਕੋਈ ਸੁਣਾਈ ਨਹੀਂ ਹੋਈ। ਅਦਾਲਤ 'ਚ ਅਸੀਂ ਸਾਡੀਆਂ ਤਰੀਕਾਂ ਜਾਂਦੀਆਂ ਵਾ, ਅਸੀਂ ਤਰੀਕੇ ਜਾਂਦੇ ਆ ਤੇ ਉਹ ਨਹੀਂ ਆਉਂਦੀ। ਉਹ ਸਾਨੂੰ ਧਮਕੀਆਂ ਦਿੰਦੀ ਆ ਵੀ ਅਸੀਂ ਕੰਮਕਾਰ ਕਰਦੇ, ਸਾਡੀਆਂ ਦੁਕਾਨਾਂ ਸੇਕ ਪਤੇ। ਇੱਕ ਇਹਨਾਂ ਦੇ ਪਿੰਡ ਦੀਆਂ ਦੋ ਮੈਡਮਾਂ ਵੀ ਆਈਆਂ ਸਾਡੇ ਕੋਲ, ਉਹ ਵੀ ਸਾਨੂੰ ਧਮਕੀਆਂ ਧਮਕੀਆਂ ਦੇ ਕੇ ਗਈ ਆ ਵੀ ਸਾਡਾ ਸੱਤਰ ਹਜ਼ਾਰ ਰੁਪਇਆ ਲਵ ਨੇ ਮਾਰ ਲਿਆ, ਜਿੱਦਣ ਕੋਰਟ 'ਚ ਆਇਆ ਸਾਡੀਆਂ ਗਵਾਹੀਆਂ ਦਵਾਇਓ। ਇੱਕ ਨੇ ਕਿਹਾ ਵਾ ਕਿ ਇਹਨੇ ਚਾਰ ਪੰਜ ਮਹੀਨੇ ਦੋ ਤਿੰਨ ਨਿਆਣੇ ਕ- ਕਢਾਏ ਆ, ਉਹ ਵੀ ਮੈਂ ਆਂਦੀ ਦਰ- ਦਰਖਾਸਤਾਂ ਦਊ, ਇਹਦੀਆਂ ਮੇਰੇ ਕੋਲ ਰਿਪੋਰਟਾਂ ਪਈਆਂ ਵਾ। ਤੇ ਸਾਡੀਆਂ ਦੋਹਤੀਆਂ ਨੂੰ ਇਹ ਗਾਲਾਂ ਦਵੇ, ਮੇਰੇ ਜਵਾਈ ਨੂੰ ਕੁਝ ਹੋ ਗਿਆ, ਮੇਰੀਆਂ ਦੋਹਤੀਆਂ ਨੂੰ ਸਾਨੂੰ ਕੁਝ ਹੋ ਗਿਆ, ਜ਼ਿੰਮੇਵਾਰ ਲਵਪ੍ਰੀਤ, ਇਹਦਾ ਸਾਰਾ ਪਰਿਵਾਰ ਜੋ।
ਧਮਕੀਆਂ ਤੁਹਾਨੂੰ ਕਿਹਨੇ ਦਿੱਤੀਆਂ?
ਧਮਕੀਆਂ ਇਹਦੇ ਨਾਲ ਇੱਕ ਮੁੰਡੇ ਆਉਂਦੇ ਚਾਰ ਪੰਜ, ਉਹ ਦੇ ਕੇ ਜਾਂਦੇ ਧਮਕੀਆਂ, ਤੇ ਇੱਕ ਲਵਪ੍ਰੀਤ ਦਿੰਦੀ ਸਾਨੂੰ। ਫੋਨ ਤੇ ਕਾਲਾਂ ਵੀ ਕਰਦੀ ਰਹੀ ਪਹਿਲਾਂ, ਹੁਣ ਅਸੀਂ ਚੁੱਕੀਆਂ ਨਹੀਂ ਆ ਤੇ ਹੁਣ ਇਹਨੇ ਕੱਲ੍ਹ ਦੀ ਸਾਡੇ ਤੇ ਖਬਰ ਵੀ ਲਵਾਤੀ ਆ ਕਿ ਮੈਂ ਕਰ ਦੂੰ, ਮੈਂ ਜੋ ਕਰ ਦੂੰ।
ਕਾਹਦੀ ਖਬਰ ਲਵਾਈ ਆ?
ਖਬਰ ਇਹ ਕਰਕੇ ਲਵਾਈ ਆ ਕਿ ਇਹਦਾ ਮੰਮਾ ਮੰਮੀ ਤੇ ਡੈਡੀ ਇਹਦਾ ਵਿਆਹ ਨਹੀਂ ਮੇਰਾ ਹੋਣ ਦਿੰਦੇ ਤੇ ਅਸੀਂ ਕਿਉਂ ਲਵਾਈਏ? ਇਹ ਸਾਲ ਕਿਤੇ ਰਹਿੰਦੀ, ਸਾਲ ਕਿਤੇ ਰਹਿੰਦੀ ਆ। ਸਾਡੇ ਕੋਲ ਪ੍ਰੂਫ ਪਏ। ਇਹਨਾਂ ਦਾ ਮੁੰਡਾ ਇੱਕ ਬੱਬੂ ਆ ਪਿੰਡ ਦਾ, ਉਹ ਮੈਨੂੰ ਆਣ ਕੇ ਸੇਖ ਫਤਿਹ ਵੀ ਧਮਕੀ ਦੇ ਕੇ ਗਿਆ, ਉਹਦੇ ਨਾਲ ਇਹ ਦੋ ਸਾਲ ਰਹੀ ਆ।
ਉਹਦੀ ਘਰ ਦੀ ਨੇ ਇਹਦੇ ਕੱਪੜੇ ਕੁੱਪੜੇ ਆਂਦੇ ਪਾੜੇ ਆ ਉਹਦੇ ਉਹਦੇ ਇਹਦਾ ਬੁਰਾ ਹਾਲ ਕੀਤਾ, ਪਰ ਇਹ ਖਹਿੜਾ ਨਹੀਂ ਛੱਡਦੀ ਕੁੜੀ ਇਹ। ਇਹ ਹੁਣ ਸਾਡੇ ਮੰਗ ਇਹ ਮੰਗ ਕਰਦੇ ਆ ਕਿ ਮੈਨੂੰ ਆਪਣੀ ਤੁਸੀਂ ਨੂੰਹ ਬਣਾਓ, ਤੇ ਅਸੀਂ ਕਿਉਂ ਨੂੰਹ ਬਣਾਈਏ?
ਮੰਗ ਕੀ ਕਰਦੇ ਜੇ?
ਇੱਕ ਤਾਂ ਪਹਿਲਾਂ ਤਾਂ ਸਾਲ ਇੱਕ ਰਹੀ ਆ ਕਾਹਦੇ ਦੀ ਬਣਾਈਆਂ। ਸਾਡੇ ਪਿੰਡ ਦੇ ਬੱਚਾ ਬੱਚਾ, ਸਿਆਣੇ ਬਿਆਣੇ ਬੰਦੇ ਬੁੜੀਆਂ ਜਾਣਦੇ ਇਹਨੂੰ ਕਿ ਸਾਲ ਰਹਿੰਦੀ ਰਹੀ ਉਹਨਾਂ ਦੇ ਘਰ ਵੱਡੇ ਪਿੰਡ ਜਹਾਂਗੀਰ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੇ?
ਮੰਗ ਇਹ ਮੈਂ ਕਰਦੀ, ਮੇਰਾ ਬੱਚਾ ਘਰ ਆਵੇ, ਮੈਨੂੰ ਬੱਚਾ ਮੇਰਾ ਲੱਭ ਕੇ ਦਵੇ। ਸਾਡੇ ਨਾਲ ਕੋਈ ਗੱਲਬਾਤ ਹੋ ਗਈ ਤੇ ਜ਼ਿੰਮੇਵਾਰ ਇਹਦਾ ਪਰਿਵਾਰ ਤੇ ਲਵਪ੍ਰੀਤ ਜਾਂ ਜਿਹੜੇ ਇਹਦੇ ਨਾਲ ਚਾਰ ਬੰਦੇ ਫਿਰਦੇ ਨਾ, ਚਾਰ ਪੰਜ ਬੰਦੇ ਆ, ਉਹ ਜਾਂ ਇਹਦੇ ਜ਼ਿੰਮੇਵਾਰ ਸਾਡੇ, ਕਿਉਂਕਿ ਮੈਨੂੰ ਧਮਕੀਆਂ ਦਿੰਦੇ ਆ ਉਹ ਇਹਦੇ ਨਾਲ ਜਿਹੜੇ ਮੁੰਡੇ ਫਿਰਦੇ ਆ।
ਕਿਹੜੇ ਪਿੰਡ ਦੇ ਆ?
ਉਹ ਇਹ ਅੰਮ੍ਰਿਤਸਰ ਦੇ ਆ ਤੇ ਕਹਿੰਦੇ ਵੀ ਅਸੀਂ ਪ੍ਰੈਸ ਰਿਪੋਰਟਰ ਵਾਲੇ ਆ,
ਵਾਲਮੀਕ ਸਮਾਜ।
ਸਮਾਜ ਵਾਲੇ ਆ ਤੇ ਨਾਲੇ ਪ੍ਰੈਸ ਰਿਪੋਰਟਰ ਵਾਲੇ ਆ। ਗੋਇੰਦਵਾਲ ਵੀ ਕਹਿ ਕੇ ਗਏ ਸੀ ਕਿ ਅਸੀਂ ਤੁਹਾਡੀ ਵੀਡੀਓ ਬਣਾਉਣੀ ਆ, ਅਸੀਂ ਤੁਹਾਡੀ ਖਬਰ ਲਾਉਣੀ ਆ। ਇਹ ਕੁੜੀ ਲਈ ਫਿਰਦੀ, ਚਾਰ ਪੰਜ ਬੰਦੇ ਗੱਡੀ 'ਚ ਲਈ ਫਿਰਦੀ ਤੇ ਗੱਡੀ 'ਚ ਆਉਂਦੀ, ਗੱਡੀ 'ਚ ਜਾਂਦੀ ਆ ਇਹ। ਤੇ ਸਾਨੂੰ ਕੋਈ ਪਤਾ ਨਹੀਂ ਕਿ ਕਿੱਥੇ ਸਾਨੂੰ ਇਹ ਘੇਰ ਲਵੇ ਜਾਂ ਕੁੱਟ- ਕੁੱਟੇ ਮਾਰੇ ਜਾਂ ਸਾਡੇ ਤੇ ਕੋਈ ਹਮਲਾ ਕਰੇ। ਕਦੀ ਕਹਿੰਦੀ ਮੈਂ ਦਵਾਈ ਖਾ ਲੈਣੀ, ਕਦੀ ਕਹਿੰਦੀ ਮੈਂ ਕੋਕ ਖਾ ਲੈਣਾ। ਸਾਡੀ ਕੀ- ਸਾਡੀ ਕੀ ਇਹਦੇ ਨਾਲ ਮਤਲਬ ਦੁਸ਼ਮਣੀ ਹੈ ਜਿਹੜੀ ਸਾਡੇ ਬੂਹੇ ਨਾਲ ਹੀ ਕਰੇ ਵੀ ਸਾਡੇ ਨਾਲ ਤੇ ਇਹਦਾ ਕੋਈ ਕਨੈਕਟ ਨਹੀਂ ਹੈਗਾ।
ਕੀ ਨਾਂ ਤੁਹਾਡਾ?
ਮੇਰਾ ਨਾਮ ਮੁਖਤਾਰ ਸਿੰਘ ਹੈ ਜੀ।
ਹਾਂਜੀ ਸਰ, ਇਹ ਕੀ ਘਟਨਾ ਵਾਪਰੀ ਏ?
ਮੈਂ ਮੌਜੂਦਾ ਸਰਪੰਚ ਜੀ। ਇੱਥੇ ਆ ਮੁੰਡਾ ਆਪਣਾ ਇਹਨਾਂ ਦਾ ਅਸੀਂ ਬਾਹਰ ਘੱਲਿਆ ਸੀ, ਕਹਿੰਦਾ ਬਾਬੇ ਸਰਜੀਤ ਨਾਮ ਹੈ। ਉਹ ਕੁੜੀ ਵੀ ਗਈ, ਇਹਨਾਂ ਦੀ ਕੋਈ ਗੱਲਬਾਤ ਸੀ ਆਪੋ ਵਿੱਚ ਦੀ।
ਹਾਂਜੀ, ਕੀ ਨਾਂ ਜੇ ਕੁੜੀ ਦਾ?
ਕੁੜੀ ਦਾ ਨਾਂ ਲਵਪ੍ਰੀਤ ਆ।
ਠੀਕ ਹੈ ਜੀ।
ਤੇ ਮੁੰਡਾ ਇੱਥੇ ਆਉਂਦੇ, ਉਹ ਧੱਕੇ ਨਾਲ ਮੁੜ ਕੇ ਜਦੋਂ ਸਾਡੇ ਜਿਹੜਾ ਮੈਂ ਆਪਾਂ ਵੇਖਿਆ ਉਹ ਆਂਦੀ ਸੀ ਧੱਕੇ ਨਾਲ ਵੀ ਮੈਂ ਇਹਨਾਂ ਦੇ ਘਰ ਰਹਿਣਾ ਵਾ। ਇਹ ਕਹਿੰਦੇ ਸੀ ਵੀ ਅਸੀਂ ਨਹੀਂ ਰੱਖਣਾ ਚਾਹੁੰਦੇ ਤੈਨੂੰ, ਵੀ ਸਾਡਾ ਮੁੰਡਾ ਆਪਣੇ ਮਾਂ ਪਿਓ ਨੂੰ ਤੇ ਅਸੀਂ ਨਹੀਂ ਰੱਖਣਾ।
ਤੇ ਇਹਦੇ ਸੰਬੰਧ 'ਚ ਕੋਈ ਦਰਖਾਸਤ ਦਿੱਤੀ ਜਾਂ ਕੁਛ?
ਇਹਦੇ ਸੰਬੰਧ 'ਚ ਇਹਨਾਂ ਨੇ ਮੁੜ ਕੇ ਦਰਖਾਸਤ ਦਿੱਤੀ ਐਸਐਸਪੀ ਦੇ ਵੀ, ਆਂਦੇ ਅਸੀਂ ਜਾਂਦੇ ਰਹੇ, ਦੋਵੇਂ ਜੀ ਜਾਂਦੇ ਰਹੇ। ਮੁੜ ਕੇ ਫਿਰ ਮੈਨੂੰ ਆਪ ਆਂਦੇ ਰਹੇ ਨਾਲ ਜੇ ਵੀ ਇਹਨਾਂ ਨੇ ਸਾਨੂੰ ਕੋਈ ਫੈਸਲਾ ਕਰਿਆ। ਮੈਂ ਆਪ ਇਹਨਾਂ ਨੂੰ ਆਂਦਾ ਰਿਹਾ ਐਸਐਸਪੀ ਨੂੰ, ਕਿਸੇ ਨੇ ਸੁਣਾਈ ਨਹੀਂ ਹੋਈ ਇਹਨਾਂ ਦੀ। ਅਸੀਂ ਜਦੋਂ ਐਮਐਲਏ ਵੀ ਸਾਡੀ ਗੱਲਬਾਤ ਸੀ, ਉਹ ਵੀ ਆਂਦਾ ਰਿਹਾ ਵੀ ਜੋ ਕਰੋ ਕਾਨੂੰਨ ਇਜਾਜ਼ਤ ਦਊਗਾ। ਇਹ ਵਿਚਾਰੇ ਹੁਣ ਡਰਦੇ ਆਂਦੇ ਵੀ ਸਾਨੂੰ ਧਮਕੀ ਦਿੱਤੀ ਇਹਨਾਂ ਉਹ ਕੁੜੀ ਨੇ। ਤੇ ਉਹ ਅੱਠ ਮਹੀਨੇ ਹੋ ਗਏ ਮੁੰਡੇ ਦਾ ਵੀ, ਮਤਲਬ ਅੱਗੇ ਵੀ ਇਹਨਾਂ ਦਾ ਇਸ ਤਰ੍ਹਾਂ ਮੈਂ ਫੈਸਲਾ ਕਰਾਇਆ ਵੀ ਕੁੜੀ ਮੁੰਡੇ ਨੇ ਵੀ ਨਾਲ ਇਹਨੂੰ ਰਾਹਤਾਂ ਨਾਲ ਗਏ। ਉਦੋਂ ਕੁੜੀ ਉਹਦੀ ਕਮਾਈ ਮਾਵਾਂ ਧੀਆਂ ਦੇ ਖਾਂਦੀਆਂ ਰਹੀਆਂ ਤੇ ਇਹ ਦੋਵੇਂ ਜੀ ਕਲਪਦੇ।
ਇਹਨਾਂ ਦਾ ਮੁੰਡਾ ਕਿੱਥੇ ਹੁਣ?
ਇਹਨਾਂ ਦਾ ਮੁੰਡੇ ਦਾ ਪਤਾ ਹੀ ਨਹੀਂ, ਉਹ ਕੁੜੀ ਨੂੰ ਪਤਾ ਹੋਊਗਾ, ਇਹਨਾਂ ਨੂੰ ਨਹੀਂ ਪਤਾ ਮੁੰਡੇ ਦਾ ਨਾਮ ਮੈਨੂੰ ਪਤਾ। ਮੁੰਡੇ ਨੂੰ ਅੱਠ ਮਹੀਨੇ ਹੋ ਗਏ, ਅਸੀਂ ਕੋਈ ਪਿੰਡ ਦਾ ਅਸੀਂ ਇੱਥੇ ਵੇਖਿਆ ਨਹੀਂ, ਪਿੰਡ ਵੜਿਆ ਨਹੀਂ। ਜਿਉਂ ਇਹਨਾਂ ਨਾਲ ਠਾਂ ਦੇ ਝਗੜੇ ਝੁਗੜੇ ਗਏ ਆ। ਉਹ ਉਹ ਕੁੜੀ ਨੂੰ ਸਾਰਾ ਹੀ ਕੋਈ ਗੱਲਬਾਤ ਦਾ ਪਤਾ, ਸਭ ਫੋਨ ਕਰਦੀ ਹੈ।
ਤੇ ਪਰਿਵਾਰ ਵੱਲੋਂ ਦੱਸਿਆ ਗਿਆ ਕਿ ਇਹਨਾਂ ਵੱਲੋਂ ਕੋਰਟ ਦੇ ਵਿੱਚ ਵੀ ਕੇਸ ਕੀਤਾ ਗਿਆ।
ਹਾਂ, ਕਿਉਂ ਕੀਤਾ ਗਿਆ ਕੇਸ ਇਹਨਾਂ ਦਾ ਕੀਤਾ ਗਿਆ, ਇਹਨਾਂ ਨਾਲ ਵੀ ਤੇ ਕੇਸ ਦੇ ਵਿੱਚ ਵੀ
ਤੇ ਉਸ ਦੇ ਬਾਵਜੂਦ ਵੀ ਉਹ ਕੁੜੀ ਇਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ।
ਹਾਂ, ਫੇਰ ਵੀ ਨਾ ਤੰਗ ਪਰੇਸ਼ਾਨ ਨਾ ਕਰਦੇ ਗਏ ਆਪ ਦੋਵੇਂ ਜੀ ਆਪ ਦੇ ਤੰਗ ਵੀ ਦੋਵੇਂ ਜੀ ਰਹਿੰਦੇ ਆ ਇੱਥੇ ਤੇ ਇਹਨਾਂ ਦੀ ਬਹੁਤੀਆਂ ਰਹਿੰਦੀਆਂ ਵਾਂ ਤੇ ਇਹਨੂੰ ਗਾਲ ਮੰਦਾ ਕਰਦੀ ਹੈ। ਕਰਦੇ ਫੋਨ ਨਾਲ ਗੱਲਾਂ ਕਰਦੇ ਰਹਿੰਦੇ। ਉਹਦੇ ਨਾਲ ਤੁਹਾਨੂੰ ਪਤਾ ਵੀ ਇੱਥੇ ਵੀ ਇਹਨੂੰ ਬੰਦ ਕੀਤਾ ਸੀਗਾ ਵੀ ਨਹੀਂ ਇੱਥੇ ਕੁੜੀ ਨੂੰ ਹੱਥ।
ਹਾਂਜੀ ਮੈਡਮ, ਇੱਕ ਨਾ ਸੁਰਜੀਤ ਸਿੰਘ ਵੱਲੋਂ ਤੁਹਾਡੇ ਖਿਲਾਫ ਬਿਆਨ ਦਿੱਤੇ ਗਏ ਕਿ ਉਹਨਾਂ ਦਾ ਮੁੰਡਾ ਕੋਈ ਘਰੋਂ ਗਿਆ, ਉਹਦਾ ਕੀ ਮਾਮਲਾ ਹੈ ਮੈਡਮ ਪੂਰਾ?
ਸਰ, ਮੈਂ ਅ, ਲਵਪ੍ਰੀਤ ਕੌਰ, ਪਿੰਡ ਭਰੋਵਾਲ ਤੋਂ, ਪੁੱਤਰੀ ਅਮਰੀਕ ਸਿੰਘ। ਮੇਰਾ ਕਿ ਇਹਦੇ ਮੁੰਡੇ ਨਾਲ ਪੰਜ ਸਾਲ ਤੋਂ ਰਿਲੇਸ਼ਨ ਸੀ।
ਕੀ ਨਾਮ ਮੁੰਡੇ ਦਾ?
ਗੁਰਜੀਤ ਸਿੰਘ ਗੈਰੀ।
ਕਿੱਥੋਂ ਦਾ ਵਾਸੀ?
ਇਹ ਜਾਂਗ ਪਿੰਡ ਜਹਾਂਗੀਰ।
ਮਾਮਲਾ ਕੀ ਹੈ ਪੂਰਾ?
ਮਾਮਲਾ ਸਰ, ਮੈਨੂੰ ਵਿਆਹ ਦਾ ਲਾਰਾ ਲਾ ਕੇ ਰੱਖਦਾ ਰਿਹਾ ਵਾ ਇਹਨੂੰ, ਜੋ ਕਿ ਮੈਂ ਦੁਬਈ ਵੀ ਆਪਣੇ ਖਰਚੇ ਤੇ ਲੈ ਕੇ ਗਈ ਸੀ।
ਤੇ ਇਹਦੇ ਘਰੇ ਵੀ ਆਉਂਦੀ ਜਾਂਦੀ ਰਹੀ ਆ। ਇਹਦੇ ਘਰਦਿਆਂ ਨੇ ਵੀ ਮੈਨੂੰ ਵਿਆਹ ਦਾ ਲਾਰਾ ਲਾ ਕੇ ਰੱਖਿਆ, ਆਪਣੇ ਘਰੇ ਰੱਖਦੇ ਰਹੇ ਆ ਨੌ ਬਣਾ ਕੇ ਕਿ ਅਸੀਂ ਤੇਰੇ ਨਾਲ ਜਲਦ ਤੋਂ ਜਲਦੀ ਆਪਣੇ ਬੇਟੇ ਦਾ ਵਿਆਹ ਕਰਾਂਗੇ। ਤੇ ਜਦੋਂ ਮੈਨੂੰ ਪਤਾ ਲੱਗਾ ਕਿ ਇਹਨਾਂ ਨੇ ਕਿਤੇ ਹੋਰ ਮੰਗਤਾ ਵਾ, ਤੇ ਮੈਨੂੰ ਸਰ ਜਿੱਦਣ ਪਤਾ ਲੱਗ ਗਿਆ ਉਦੋਂ ਮੈਂ ਕੰਪਲੇਂਟ ਕਰਕੇ ਆਈ ਆ ਗੋਇੰਦਵਾਲ ਥਾਣੇ ਜਾ ਕੇ। ਛੇ- ਮੇਰੀ ਬਾਰਾਂ ਫਰਵਰੀ ਦੀ ਉੱਥੋਂ ਕੰਪਲੇਂਟ ਚੱਲਦੀ ਪਈ ਆ, ਮੈਨੂੰ ਅਜੇ ਤੱਕ ਕੋਈ ਉੱਥੋਂ ਨਿਆਂ ਨਹੀਂ ਮਿਲਿਆ। ਸਰ ਆਹ ਵੇਖੋ, ਮੁੰਡਾ ਮੇਰੇ ਨਾਲ ਪੰਜ ਸਾਲ ਤੋਂ ਰਹਿੰਦਾ ਪਿਆ ਵਾ, ਗੁਰਜੀਤ ਸਿੰਘ। ਆਹ ਵੇਖੋ, ਮੇਰੇ ਨਾਲ ਦੁਬਈ ਵੀ ਮੈਨੂੰ ਖੜਿਆ, ਮੇਰੇ ਘਰੇ ਵੀ ਆਉਂਦੇ ਜਾਂਦੇ ਰਹੀ ਆ, ਮੇਰੇ ਨਾਲ ਰਹਿ ਰਿਹਾ ਪੰਜ ਸਾਲ ਤੋਂ ਇਹ।
ਤੇ ਹੁਣ ਪਰਿਵਾਰ ਵੱਲੋਂ ਤੁਹਾਨੂੰ ਕੀ ਕਿਹਾ ਗਿਆ?
ਪਰਿਵਾਰ ਵੱਲੋਂ ਸਰ ਮੈਨੂੰ ਇਹੀ ਹੈ ਕਿ ਉਹਦੀ ਜੋ ਪਹਿਲਾਂ ਉਹਦੀ ਮਾਂ ਨੇ ਮੈਨੂੰ ਐਕਸੈਪਟ ਕੀਤਾ ਸੀ, ਜਦੋਂ ਮੈਂ ਪੈਸਾ ਧੇਲਾ ਉਹਨਾਂ ਨੂੰ ਪਾਉਂਦੀ ਰਹੀ ਹਾਂ, ਬਾਹਰੋਂ ਚੀਜ਼ਾਂ ਵੀ ਉਹਦੀ ਭੈਣ ਦੇ ਬੱਚਿਆਂ ਨੂੰ ਉਹਨਾਂ ਨੂੰ ਭੇਜਦੀ ਰਹੀ ਹਾਂ, ਉਦੋਂ ਮੈਂ ਚੰਗੀ ਸੀ। ਤੇ ਜਦੋਂ ਮੈਂ ਖਰਚੇ ਦੇਣੇ ਬੰਦ ਕਰਤੇ ਤੇ ਉਦੋਂ ਮੇਰੇ ਨਾਲ ਉਹਨਾਂ ਨੇ ਇਦਾਂ ਮਾੜੀ ਕੀਤੀ, ਕਿਤੇ ਹੋਰ ਮੰਗਤਾ। ਫਿਰ ਉਹਨਾਂ ਨੇ ਮੇਰੇ ਨਾਲ ਕਿ ਵਿਆਹ ਤੋਂ ਇਨਕਾਰ ਕਰਤਾ।